ਜਿਹੜਾ ਗੈਂਗਸਟਰਾਂ ਤੇ ਬਾਹਰ ਜਿਹੜਾ ਪੰਜਾਬ ਸਰਕਾਰ ਦਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਦੀ ਲੀਡਰਸ਼ਿਪ ਤੇ ਵਿਜਨ ਦੇ ਮੁਤਾਬਿਕ ਚੱਲ ਰਿਹਾ ਇਸ ਦੇ ਵਿੱਚ ਅਸੀਂ ਅੱਜ ਤੱਕ 12000 ਤੋਂ ਵੱਧ ਅਸੀਂ ਰੇਡ ਕਰ ਚੁੱਕੇ ਹੈਗੇ ਇਹ 20 ਜਨਵਰੀ ਤੋਂ ਸ਼ੁਰੂ ਹੋਇਆ ਸੀਗਾ ਤੇ ਮੈਂ ਤੁਹਾਨੂੰ ਫਿਗਰਸ ਵੀ ਵੈਸੇ ਅਸੀਂ ਰੈਗੂਲਰ ਤੌਰ ਤੇ ਪ੍ਰੈਸ ਅਪਡੇਟਸ ਰਿਲੀਜ਼ ਕਰਦੇ ਹਾਂ ਅਸੀਂ 8671 ਲੋਕਾਂ ਨੂੰ ਰਾਉਂਡ ਅਪ ਕੀਤਾ ਸੀਗਾ ਜਿਸ ਦੇ ਵਿੱਚ 3721 ਗ੍ਰਿਫਤਾਰੀਆਂ ਹੋਈਆਂ ਹੈ ਪ੍ਰੀਵੈਂਟਿਵ ਡਿਟੈਂਸ਼ਨ ਚ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨ ਦੇ ਵਿੱਚ ਡਿਟੇਨ ਕੀਤਾ ਗਿਆ ਤੇ 3154 ਜਿਹੜੇ ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ ਇਸ ਡਰਾਈਵ ਦੇ ਵਿੱਚ 248 ਪੀਓ ਅਰੈਸਟ ਹੋਏ ਹੈਗੇ 104 ਫਾਇਰਆਮ ਰਿਕਵਰ ਹੋਈ ਹੈਗੇ ਤੇ ਕਾਫੀ ਮਾਤਰਾ ਚ 95 ਗੱਡੀਆਂ ਸੀਜ਼ ਹੋਈਆਂ ਸੋ ਇਹ ਇੱਕ ਆਨ ਗoing ਕੰਟੀਨਿਊਸ ਆਪਰੇਸ਼ਨ ਹੋਊਗਾ ਕ੍ਰਾਈਮ ਤੇ ਕ੍ਰਿਮਨਲਸ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਿਰਫ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਹੈ ਤੇ ਇੱਕ ਤਰੇ ਤਰੇ ਦੀ ਜਿਹੜੀ ਜਿਹੜੀ ਮਿਸ ਇਨਫਾਰਮੇਸ਼ਨ ਫੈਲਾਈ ਜਾ ਰਹੀ ਹੈ ਇਹ ਕੰਪਲੀਟਲੀ ਲੀਗਲ ਆਪਰੇਸ਼ਨ ਹੈ ਲੀਗਲ ਪ੍ਰੋਵੀਜ਼ਨਸ ਦੇ ਨਾਲ ਹੈ ਤੇ ਕਿਸੇ ਨੂੰ ਅਨਨੇਸੈਸਰੀ ਜਿਹੜੇ ਅਮਨਪਸੰਦ ਜਿਹੜੇ ਸਿਟੀਜ਼ਨਸ ਹੈਗੇ ਉਹਨਾਂ ਨੂੰ ਸੇਫ ਤੇ ਸਿਕਿਉਰ ਕਰਨ ਲਈ ਹੈ ਨਾ ਕਿ ਕਿਸੇ ਵੀ ਹਰਾਸਮੈਂਟ ਲਈ। ਜੀ ਸਾਬ ਕਿਉਂਕਿ ਜਿਹੜੇ ਵਾਂਟਡ ਗੈਂਗਸਟਰ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੇ ਜਿਹੜੇ ਸਾਥੀ ਹੈ ਐਸੋਸੀਏਟਸ ਹੈ ਜਿਹੜੇ ਲੋਜਿਸਟਿਕ ਚੀਜ਼ਾਂ ਮੁਹੱਈਆ ਕਰਾ ਰਹੇ ਉਹਨਾਂ ਦੀ ਵੀ ਕੋਈ ਲਿਸਟ ਤਿਆਰ ਕੀਤੀ ਜਾ ਰਹੀ ਹੈ ਉਹ ਵੀ ਰਡਾਰਤੇ ਨੇ ਪੰਜਾਬ ਪੁਲਿਸ। ਹਾਂਜੀ ਸਾਰੇ ਹੀ ਰਡਾਰਤੇ ਹੈਗੇ ਜਿਹੜੇ ਹਰ ਤਰ੍ਹਾਂ ਦੇ ਜਿਹੜੇ ਕ੍ਰਾਈਮ ਦੇ ਵਿੱਚ ਇੰਡਲਜ ਕਰਦੇ ਆ। ਸੋ ਉਹਨਾਂ ਤੇ ਇੱਕ ਫੋਕਸਡ ਇੰਟੈਲੀਜੈਂਸ ਬੇਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਟਰੈਕ ਕਰਦੇ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਅਸੀਂ ਕਰਾਂਗੇ ਸਰ ਕੁਝ ਵੀ ਨੋਟਿਸ ਕੀਤਾ ਜਾ ਰਿਹਾ ਕਿ ਬਾਹਰ ਬੈਠਣ ਕੇ ਮੇ ਸਾਰਾ ਕੁਝ ਕੰਮ ਕਰਾਉਂਦੇ ਨੇ ਉਹਨਾਂ ਤੇ ਟਰੈਕਡਾਉਨ ਕਿਵੇਂ ਕੀਤਾ ਜਾਏ ਕਿਵੇਂ ਉਹ ਇੱਥੇ ਤੱਕ ਗੱਲ ਕਰਦੇ ਨੇ ਕਿਹੜੇ ਅੱਗੇ ਲੋਕ ਹੁੰਦੇ ਨੇ ਉਹਨਾਂ ਤੇ ਟਰੈਕਡਾਉਨ ਕਿ ਅਸੀਂ ਜਵੇਂ ਇੱਕ ਆਫਟੈਕ ਇੱਕ ਸੈਲ ਬਣਾਇਆ ਹੈ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਜਿਹੜਾ ਗਵਰਨਮੈਂਟ ਆਫ ਇੰਡੀਆ ਫੋਰਨ ਗਵਰਨਮੈਂਟਸ ਨਾਲ ਇੰਟਰੈਕਟ ਕਰਕੇ ਤੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈਗੇ ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਊਗਾ ਤਾਂ ਕਿ ਉਹ ਦੇ ਸ਼ੁਡ ਫੇਸ ਦਿ ਲੋ ਦੂਸਰ ਨਪਰੀ ਦੀ ਗੱਲ ਹੈ ਯਾਰ ਜੀ ਬਹੁਤ ਸਾਰੇ ਪੁਲਿਸ ਦੇ ਲੱਗੇ ਡਿਊਟੀ ਦਾ ਰਾਤ ਦਾ ਕਰਨ ਨਿਮੋਟ ਜੇ 24 ਘੰਟੇ ਨਿਭਾਈ ਜਾਂਦੀ ਹੈ ਪਰ ਜਦੋਂ ਥਾਣਿਆਂ ਦੇ ਵਿੱਚ ਸਤਾਤ ਨੂੰ ਡਿਊਟੀ ਕਰਦੀ ਹੈ ਤਾਂ ਮੁਸ਼ਕਲ ਹੁੰਦੀ ਹੈ ਤੇ ਤੁਹਾਡੀ ਗੱਲ ਠੀਕ ਹੈ ਜਿਹੜੀ ਮੈਨ ਪਾਵਰ ਦੀ ਸ਼ਾਰਟੇਜ ਹੈ ਇਸ ਲਈ ਪੰਜਾਬ ਸਰਕਾਰ ਨੇ 1600 ਪੋਸਟਾਂ ਸਾਡੀ ਅਪਗ੍ਰੇਡ ਕੀਤੀ ਹੈ ਇਸ ਸਾਲ 3400 ਜਿਹੜੀ ਨਵੀਆਂ ਪੋਸਟ ਐਡਵਰਟਾਈਜ਼ ਕੀਤੀ ਜਾਣਗੀਆਂ ਸੋ ਇਹ ਪੂਰੀ ਐਫਰਟਸ ਹੈ ਕਿ ਪੰਜਾਬ ਪੁਲਿਸ ਦੀ ਜਿਹੜੀ ਮੈਨ ਪਾਵਰ ਹੈ ਉਹ ਇਨਕਰੀਸ ਕੀਤੀ ਜਾਵੇ ਇਹ ਸਭ ਅੱਜ ਹਿਊਜ ਰਿਕਵਰੀ ਹੋਈ ਹੈ ਇਹ ਰੋਇੰਗ ਵੀ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਸਫਲਤਾ ਹੈ ਕਿਸ ਤਰ੍ਹਾਂ ਵੇਖਦੇ ਹੋ ਕਿਉਂਕਿ ਲਗਾਤਾਰ ਪੰਜਾਬ ਪੁਲਿਸ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਕਾफी ਸ਼ਕਤੀ ਕੀਤੀ ਹੈ ਅੱਜ ਦੀ ਜਿਹੜੀ ਹਿਊਜ ਰਿਕਵਰੀ ਹੋਈ ਹੈ ਹੋਰ ਵੀ ਚੀਜ਼ਾਂ ਨੂੰ ਲੈ ਕੇ ਇਲੀਗਲ ਪਿਸਟਲ ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਦੇਖੋ ਅੱਜ ਸਾਡੇ ਤਿੰਨ ਮੇਜਰ ਅਚੀਵਮੈਂਟਸ ਹੋਏ ਹੈਗੇ ਪਹਿਲਾ ਜਿਹੜਾ ਸਭ ਤੋਂ ਇੰਪੋਰਟੈਂਟ ਜਿਹੜਾ ਨਾਲਾਗੜ੍ਹ ਪੁਲਿਸ ਸਟੇਸ਼ਨ ਹਿਮਾਚਲ ਦੇ ਵਿੱਚ ਸੀਗਾ ਉਸ ਦੇ ਵਿੱਚ ਜਿਹੜਾ ਇੱਕ ਟੈਰਰ ਮੋਡਿਊਲ ਬਸਟ ਕੀਤਾ ਗਿਆ ਇਸ ਦੀ ਤਰ੍ਹਾਂ ਪਾਕਿਸਤਾਨ 'ਚ ਬੈਠੇ ਹਰਵਿੰਦਰ ਰਿੰਦਾ ਨਾਲ ਜੁੜੀਆਂ ਸੀ ਯੂ ਐਸ ਏ ਦੇ 베ਸਟ ਇਹਦੇ ਜਿਹੜੇ ਮੋਡਿਊਲ ਮਾਸਟਰਮਾਈਂਡ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਦੋ ਆਪਰੇਟਿਵਸ ਅਸੀਂ ਅਰੈਸਟ ਕੀਤੇ ਸੋ ਅਸੀਂ ਸੈਂਟਰਲ ਏਜੰਸੀਜ਼ ਨਾਲ ਐਲਆਈਏ ਨਾਲ ਹਿਮਾਚਲ ਪੁਲਿਸ ਨਾਲ ਸਾਡਾ ਤਾਲਮਿਲ ਹੈਗਾ ਦੂਜਾ ਸਾਡਾ ਆਪਰੇਸ਼ਨ ਬੀਐਸਐਫ ਨਾਲ ਜੁਆਇੰਟ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੋਇਆ ਹੈਗਾ ਜਿਸ ਦੇ ਵਿੱਚ ਅਸੀਂ 21 ਪਿਸਟਲਸ ਤੇ 2.1 ਕਿਜੀ ਹਿਰੋਇਨ ਰਿਕਵਰ ਕੀਤੀ ਹੈ ਤੇ ਤੀਜਾ ਆਪਰੇਸ਼ਨ ਜਿਹੜਾ ਲੋਕਾਂ ਦੀ ਹੈਲਪ ਨਾਲ ਜਿਹੜੀ ਹੈ ਵਿਲੇਜ ਡਿਫੈਂਸ ਕਮੇਟੀ ਜਿਹੜੀ ਸਕੀਮ ਹੈਗੀ ਉਹਨਾਂ ਨੇ ਪੁਲਿਸ ਨੂੰ ਟਿਪ ਆਫ ਦਿੱਤੀ ਹੈ ਤੇ ਇੱਕ ਸਾਂਝੇ ਤੌਰ ਤੇ ਭਾਗੀਦਾਰੀ ਤੌਰ ਤੇ ਪੁਲਿਸ ਦੇ ਇੱਕ ਕਾਫੀ ਵੱਡੀ ਖੇਪ 43 ਕਿਜੀ ਹਿਰੋਇਨ ਦੀ ਰਿਕਵਰ ਕੀਤੀ ਨਾਲ ਆਮ ਸੇਖ ਐਕਸਪਲੋਸਿਵਸ ਵੀ ਰਿਕਵਰ ਹੋਏ ਇਹ ਦੋਵੇਂ ਕਨਸਾਈਨਮੈਂਟਸ ਕੰਪੋਜ਼ਿਟ ਕਨਸਾਈਨਮੈਂਟਸ ਤੇ ਇੱਕ ਆਈਐਸਆਈ ਦੀ ਇੱਕ ਕੈਲੋ ਟੈਕਟਿਕਸ ਦੇ ਵਿੱਚ ਚੇਂਜ ਆਇਆ ਹੈ ਕਿ ਉਹ ਹਿਰੋਇਨ ਦੇ ਨਾਲ ਡਰੱਗਸ ਦੇ ਨਾਲ ਵੈਪਨਸ ਤੇ ਅਸਲਾ ਵੀ ਜਿਹੜਾ ਉਹ ਇਸ ਪਾਸੇ ਪੁਸ਼ ਕਰ ਰਹੇ ਤੇ ਇਨਫਲਕਸ ਆਫ ਸਮਾਲ ਆਰਮਸ ਅਕ੍ਰੋਸ ਦਾ ਬਾਰਡਰ ਹੈਜ਼ ਇਨਕਰੀਜ਼ਡ ਇਹਦੇ ਬਤਾਬਿਕ ਚੱਲ ਰਿਹਾ ਇਸ ਦੇ ਵਿੱਚ ਅਸੀਂ ਅੱਜ ਤੱਕ 12000 ਤੋਂ ਵੱਧ ਅਸੀਂ ਰੇਡ ਕਰ ਚੁੱਕੇ ਹਾਂ ਏ 20 ਜਨਵਰੀ ਤੋਂ ਸ਼ੁਰੂ ਹੋਇਆ ਸੀਗਾ ਤੇ ਮੈਂ ਤੁਹਾਨੂੰ ਫਿਗਰਸ ਵੀ ਵੈਸੇ ਅਸੀਂ ਰੈਗੂਲਰ ਤੌਰ ਤੇ ਪ੍ਰੈਸ ਅਪਡੇਟਸ ਰਿਲੀਜ਼ ਕਰਦੇ ਹਾਂ ਅਸੀਂ 8671 ਲੋਕਾਂ ਨੂੰ ਰਾਉਂਡ ਅਪ ਕੀਤਾ ਸੀਗਾ ਜਿਸ ਦੇ ਵਿੱਚ 3721 ਗ੍ਰਿਫਤਾਰੀਆਂ ਹੋਈਆਂ ਪ੍ਰੀਵੈਂਟਿਵ ਡਿਟੈਂਸ਼ਨ ਚ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈ ਤੇ 3154 ਜਿਹੜੇ ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ ਇਸ ਡਰਾਈਵ ਦੇ ਵਿੱਚ 248 ਪੀਓ ਅਰੈਸਟ ਹੋਏ ਹੈਗੇ 104 ਫਾਇਰਆਮ ਰਿਕਵਰ ਹੋਈ ਹੈਗੇ ਤੇ ਕਾਫੀ ਮਾਤਰਾ ਚ 95 ਗੱਟੀਆਂ ਸੀਜ਼ ਹੋਈਆਂ ਸੋ ਇਹ ਇੱਕ ਔਨ ਗoing ਕੰਟੀਨਿਊਸ ਆਪਰੇਸ਼ਨ ਹੋਊਗਾ ਕ੍ਰਾਈਮ ਤੇ ਕ੍ਰਿਮੀਨਲਸ ਦੇਗੇ ਇਸਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਿਰਫ ਇਸ ਦੇ ਵਿੱਚ ਜਿਹੜੇ ਵੌਂਟਡ ਕ੍ਰਿਮੀਨਲਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਤੇ ਇੱਕ ਤਰੇ ਤਰੇ ਦੀ ਜਿਹੜੀ ਜਿਹੜੀ ਮਿਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਹੈ ਇੱਕ ਕੰਪਲੀਟਲੀ ਲੀਗਲ ਆਪਰੇਸ਼ਨ ਹੈ ਲੀਗਲ ਪ੍ਰੋਵੀਜ਼ਨਸ ਦੇ ਨਾਲ ਹੈ ਤੇ ਕਿਸੇ ਨੂੰ ਅਨਨੇਸੈਸਰੀ ਜਿਹੜੇ ਅਮਨਪਸੰਦ ਜਿਹੜੇ ਸਿਟੀਜ਼ਨਸ ਹੈਗੇ ਉਹਨਾਂ ਨੂੰ ਸੇਫ ਤੇ ਸਿਕਿਉਰ ਕਰਨ ਲਈ ਹੈ ਨਾ ਕਿ ਕਿਸੇ ਦੀ ਹਰਾਸਮੈਂਟ ਲਈ ਜੀ ਸਰ ਕਿਉਂਕਿ ਜਿਹੜੇ ਵਾਂਟਡ ਗੈਂਗਸਟਰ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੇ ਜਿਹੜੇ ਸਾਥੀ ਹੈ ਐਸੋਸੀਏਟਸ ਹੈ ਜਿਹੜੇ ਲੋਜਿਸਟਿਕ ਚੀਜ਼ਾਂ ਮੁਹੱਈਆ ਕਰਾ ਰਹੇ ਉਹਨਾਂ ਦੀ ਵੀ ਕੋਈ ਲਿਸਟ ਤਿਆਰ ਕੀਤੀ ਜਾ ਰਹੀ ਹੈ ਉਹ ਵੀ ਰਡਾਰਤੇ ਨੇ ਪੰਜਾਬ ਪੁਲਿਸ ਹਾਂਜੀ ਸਾਰੇ ਹੀ ਰਡਾਰਤੇ ਹੈਗੇ ਜਿਹੜੇ ਹਰ ਤਰ੍ਹਾਂ ਦੇ ਜਿਹੜੇ ਕ੍ਰਾਈਮ ਦੇ ਵਿੱਚ ਇੰਡਲਜ ਕਰਦੇ ਆਂ ਸੋ ਉਹਨਾਂ ਤੇ ਇੱਕ ਫੋਕਸਡ ਇੰਟੈਲੀਜੈਂਸ ਬੇਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਟਰੈਕ ਕਰਦੇ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਅਸੀਂ ਕਰਾਂਗੇ ਸਰ ਕੁਝ ਵੀ ਨੋਟਿਸ ਕੀਤਾ ਜਾ ਰਿਹਾ ਕਿ ਬਾਹਰ ਬੈਠ ਕੇ ਮੇਲ ਸਾਰਾ ਕੁਝ ਕੰਮ ਕਰਾਉਂਦੇ ਨੇ ਉਹਨਾਂ ਤੇ ਟਰੈਕ ਡਾਊਨ ਕਿਵੇਂ ਕੀਤਾ ਜਾਏ ਕਿਵੇਂ ਉਹ ਇੱਥੇ ਤੱਕ ਗੱਲ ਕਰਦੇ ਨੇ ਕਿਹੜੇ ਅੱਗੇ ਲੋਕ ਹੁੰਦੇ ਨੇ ਉਹਨਾਂ ਤੇ ਟਰੈਕ ਕਰਦੇ ਅਸੀਂ ਜਵੇਂ ਇੱਕ ਆਫਟੈਕ ਇੱਕ ਸੈੱਲ ਬਣਾਇਆ ਹੈ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਜਿਹੜਾ ਗਵਰਨਮੈਂਟ ਆਫ ਇੰਡੀਆ ਫੋਰਨ ਗਵਰਨਮੈਂਟਸ ਨਾਲ ਇੰਟਰੈਕਟ ਕਰਕੇ ਤੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈਗੇ ਉਹਨਾਂ ਨੂੰ ਇੱਥੇ ਲੈ ਬਹੁਤ ਨਾਪਰੀ ਦੀ ਗੱਲ ਬੰਦੀ ਯਾਰੀਆ ਬਹੁਤ ਸਾਰੇ ਪੁਛ